ਉੱਨੀ ਸੌ ਤਰਿਆਨਵੇਂ ਦਿੱਲੀ ਬੰਬ ਧਮਾਕੇ ਦੋਸ਼ੀ ਦਵਿੰਦਰਪਾਲ ਸਿੰਘ ਭੁੱਲਰ ਦਿੱਲੀ ਦੀ ਤਿਹਾੜ ਜੇਲ੍ਹ ਤੋਂ amritsar ਸ਼ਿਫਟ ਕਰ ਦਿੱਤਾ ਗਿਆ। ਇਸ ਬਾਰੇ ਹੋਰ ਗੱਲਬਾਤ ਕਰਦੇ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ MS bitta, ਜੋ ਕਿ All India Anti Terrorist Front ਦੇ ਪ੍ਰਧਾਨ ਨੇ। ਜੀ ਬਿੱਟਾ ਜੀ, ਤਿਹਾੜ ਤੋਂ amritsar ਜੇਲ੍ਹ ਸ਼ਿਫਟ ਕਰ ਦਿੱਤਾ ਗਿਆ ਹੈ ਦਵਿੰਦਰਪਾਲ ਸਿੰਘ ਭੁੱਲਰ ਨੂੰ, ਤੁਹਾਡੀ ਪ੍ਰਤੀਕਿਰਿਆ?
ਦੇਖੋ ਭੈਣ ਜੀ, ਮੈਂ ਬੈਂਗਲੌਰ 'ਚ ਹਾਂ, ਮੈਨੂੰ ਹੁਣੇ ਹੀ ਤੁਹਾਡੇ ਤੋਂ ਇਹ ਖਬਰ ਮਿਲੀ ਹੈ, ਬੜੀ ਦੁੱਖ ਦੀ ਘਟਨਾ ਹੈ।
ਜੀ।
ਔਰ ਸਭ ਤੋਂ ਵੱਡੀ ਗੱਲ ਹੈ ਵੀ ਮੈਂ ਬੰਬਾਂ ਗੋਲੀਆਂ ਤੋਂ ਨਹੀਂ ਹਾਰਿਆ, ਮੈਂ ਆਤੰਕਵਾਦ ਤੋਂ ਨਹੀਂ ਹਾਰਿਆ, ਨਾ ਹੀ ਮੈਂ ਹਾਰਾਂਗਾ, ਨਾ ਹੀ ਮੈਂ ਉਹਨਾਂ ਅੱਗੇ ਕਦੇ ਸਿਰ ਝੁਕਾਵਾਂਗਾ। ਮੈਂ ਅਗਰ ਮੈਨੂੰ ਕਹਿਣ ਲੱਗਿਆ ਬੜਾ ਅਜੀਬ ਲੱਗ ਰਿਹਾ ਕਿ ਮੈਂ ਇਹ ਗੱਲ ਕਵਾਂ ਮੈਂ ਹਾਰ ਗਿਆ। ਹਾਂ, ਮੈਂ ਹਾਰ ਗਿਆ, ਬੰਬਾਂ ਗੋਲੀਆਂ ਤੋਂ, ਆਤੰਕਵਾਦੀਆਂ ਤੋਂ ਨਹੀਂ ਹਾਰਿਆ, ਮੈਂ ਹਾਰਿਆ ਤੇ ਰਾਜਨੀਤਿਕ ਆਤੰਕਵਾਦ ਤੋਂ ਹਾਰਿਆ, ਪੋਲੀਟੀਕਲ ਟੈਰਰਿਜ਼ਮ ਤੋਂ ਹਾਰਿਆ। ਜਦੋਂ ਬੰਦਾ ਇੱਕ ਪੋਲੀਟੀਕਲ ਟੈਰਰਿਜ਼ਮ ਦੇ ਅੱਗੇ ਕਰਕੇ ਹਾਰ ਆਪਣੀ ਮੰਨ ਲਏ ਤੇ ਫਿਰ ਉਹ 'ਚ ਕਹਿਣ ਜੋਗਾ ਕੀ ਰਹਿ ਜਾਂਦਾ ਵੀ ਰਾਜਨੀਤੀ ਕਿਸ ਤਰਫ ਚਲੀ ਗਈ, ਕਿਸ ਤਰਫ ਰਾਜਨੀਤੀ ਨੇ ਕਰਵਟ ਲੈ ਲਿਆ। ਔਰ ਅੱਜ ਤਾਂ ਨਹੀਂ, ਮੈਂ ਕਮ ਸੇ ਕਮ ਉੱਨੀ ਸੌ ਤਰਿਆਨਵੇਂ ਤੋਂ ਲੈ ਕੇ ਅੱਜ ਤੱਕ ਪੋਲੀਟੀਕਲ ਟੈਰਰਿਜ਼ਮ ਦਾ ਸ਼ਿਕਾਰ ਰਿਹਾ, ਕਿਉਂਕਿ ਅੱਤਵਾਦ ਜਿਹੜਾ ਹੈ ਉਹ ਇੱਕ ਮੇਰਾ ਕਰਤੱਵ ਹੈ, ਉਹ ਇੱਕ ਮੇਰਾ ਮੁੱਦਾ ਹੈ, ਉਹ ਮੇਰੀ ਭਾਰਤ ਮਾਤਾ ਦੀ ਇੱਕ ਆਜ਼ਾਦੀ ਦੀ ਰੱਖਿਆ ਦੀ ਲੜਾਈ ਹੈ, ਉਹ ਮੇਰੀਆਂ ਭੈਣਾਂ ਦੇ ਸੁਹਾਗਾਂ ਦੀ ਰੱਖਿਆ ਦੀ ਲੜਾਈ ਹੈ, ਉਹ ਬੱਚਿਆਂ ਨੂੰ ਯਤੀਮ ਹੋਣ ਤੋਂ ਬਚਾਉਣ ਦੀ ਇੱਕ ਮੇਰੀ ਲੜਾਈ ਹੈ। ਉਹ ਮੇਰਾ ਕੋਈ ਅਹਿਸਾਨ ਨਹੀਂ ਦੇਸ਼ ਤੇ, ਮੇਰਾ ਕਰਤੱਵ ਹੈ। ਜੀ।
ਜੀ ਬਿੱਟਾ ਜੀ, ਸਰਕਾਰ ਕਹਿ ਰਹੀ ਹੈ ਕਿ ਮਾਨਸਿਕ ਹਾਲਤ ਨੂੰ ਦੇਖਦੇ ਉਹਨੂੰ ਸ਼ਿਫਟ ਕੀਤਾ ਗਿਆ ਹੈ, ਠੀਕ ਹੈ। ਤੁਹਾਨੂੰ ਕੀ ਲੱਗਦਾ ਸਰਕਾਰ ਨੂੰ ਸੱਚਮੁੱਚ ਹਮਦਰਦੀ ਜਾਗੀ ਜਾਂ ਦੋ ਹਜ਼ਾਰ ਵੋਟ ਬੈਂਕ ਦੀ ਸਿਆਸਤ ਹੋ ਰਹੀ ਹੈ?
ਮੈਂ ਦੇਖੋ ਜੀ, ਇਹ ਪਹਿਲਾਂ ਦੇਖੋ ਜੀ, ਇੱਕ ਗੱਲ ਹੈ, ਇਹ ਸਾਰੀ ਅੱਗ ਲਾਈ ਪਹਿਲੇ ਕੇਜਰੀਵਾਲ ਨੇ, ਕੇਜਰੀਵਾਲ ਨੇ ਲਿਖ ਕੇ ਦਿੱਤਾ।
ਜੀ। ਜੀ।
ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਮੈਂ ਕੇਜਰੀਵਾਲ ਨੂੰ ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਿੰਨੇ ਵੱਡੇ ਨਾਅਰੇ ਦਿੰਦਾ ਭਾਰਤ ਮਾਤਾ ਦੀ ਜੈ, ਬੰਦੇ ਮਾਤਰਮ, ਤਿਰੰਗੇ ਝੰਡੇ, ਹਿੰਦੂ ਮੁਸਲਿਮ ਸਿੱਖ ਈਸਾਈਆਂ ਦੇ ਖੂਨ ਦੇ ਤਿਰੰਗੇ ਝੰਡੇ ਲਹਿਰਾਉਂਦੇ ਨੇ।
ਤੁਸੀਂ ਕੇਜਰੀਵਾਲ ਨੂੰ ਮਿਲੇ ਵੀ? ਜੀ, ਤੁਸੀਂ ਕੇਜਰੀਵਾਲ ਨੂੰ ਮਿਲੇ ਵੀ, ਪਰ ਕੁਝ ਹਾਂ
ਅਸੀਂ ਵੀ ਉਹਨੂੰ ਕਹਿੰਦੇ ਸੀ ਦੇਸ਼ ਭਗਤ ਹੈ, ਤੇ ਉਹਨੂੰ ਉਹਦੀ ਮਾਨਸਿਕ ਪੀੜਾ ਦੀ ਤਾਂ ਬੜੀ ਪੀੜਾ ਹੋ ਗਈ, ਪਰ ਜਿਹੜੇ ਮੇਰੇ ਨਾਲ ਬੇਗੁਨਾਹ ਲੋਕ ਮਾਰੇ ਗਏ, ਪੁਲਿਸ ਦੇ ਜਵਾਨ ਮਾਰੇ ਗਏ, ਉਹਨਾਂ ਦੇ ਬੱਚੇ ਜਿਹੜੇ ਬਿਲਕੁਲ ਯਤੀਮ ਹੋ ਗਏ, ਉਹਨਾਂ ਭੈਣਾਂ ਦੇ ਸੁਹਾਗ ਉਜੜ ਗਏ। ਮੈਂ ਇੰਨੀਆਂ ਤਕਲੀਫਾਂ ਦੇ ਵਿੱਚ ਅੱਜ ਉੱਨੀ ਸੌ ਤਰਿਆਨਵੇਂ ਤੋਂ ਲੈ ਕੇ ਮੈਂ ਉੱਠ ਨਹੀਂ ਸਕਦਾ, ਮੈਂ ਬੈਠ ਨਹੀਂ ਸਕਦਾ, ਮੈਂ ਬਾਥਰੂਮ ਜਾਣ ਲੱਗਿਆ, ਕਿਤੇ ਵੀ ਆਉਣ ਜਾਣ ਲੱਗਿਆ, ਮੈਨੂੰ ਪਲੇਨ 'ਚ ਚੜ੍ਹਨ ਲੱਗਿਆ, ਗੱਡੀ ਦੇ ਵਿੱਚ ਬੈਠਣ ਲੱਗਿਆ, ਮੈਨੂੰ ਦੋ ਬੰਦਿਆਂ ਦਾ ਸਹਾਰਾ ਲੈਂਦਾ, ਮੈਨੂੰ ਸੀੜੀਆਂ 'ਚ ਚੜ੍ਹਨ ਲਈ ਮੈਨੂੰ ਸਹਾਰਾ ਮਿਲਦਾ। ਕਿ ਮੈਂ ਕਦੀ ਆਪਣੀ ਪੀੜਾ ਨੂੰ ਕਦੀ ਕਿਸੇ ਨੂੰ ਦੱਸਿਆ? ਕਿਆ ਮੇਰੀ ਪੀੜਾ ਨੂੰ ਕਿਸੇ ਨੇ ਪੁੱਛਿਆ? ਮੇਰੇ ਤੇ ਤਾਂ ਹਰ ਪੋਲੀਟੀਕਲ ਪਾਰਟੀ ਦੇ ਵਿਅਕਤੀ ਨੇ ਮੇਰੇ ਜ਼ਖਮਾਂ ਦੇ ਉੱਤੇ ਨਮਕ ਹੀ ਛਿਣਕਿਆ। ਕਿਆ ਮੈਨੂੰ ਕਿਸੇ ਨੇ ਪੁੱਛਿਆ ਵੀ ਤੇਰੀ ਹਾਲਤ ਕੀ, ਤੈਨੂੰ ਕਿਸੇ ਕਿਹੜੇ ਡਾਕਟਰ ਨੂੰ ਦਿਖਾਈਏ? ਕਿਸੇ ਨੇ ਕਿਹਾ? ਮੈਂ ਆਪਣੇ ਦੁੱਖਾਂ ਨੂੰ ਆਪ ਹੀ ਝੱਲ ਰਿਹਾ, ਮੈਂ ਕਦੀ ਰੌਲਾ ਨਹੀਂ ਪਾਇਆ। ਬਿੱਟਾ ਰੌਲਾ ਪਾਵੇ ਤੇ ਪ੍ਰੈਸ ਪਬਲਿਸਿਟੀ, ਬਿੱਟਾ ਰੌਲਾ ਪਾਵੇ ਇਹਦੇ ਚੋਂ ਪਤਾ ਨਹੀਂ ਇਹਨੂੰ ਕੀ ਚਾਹੀਦਾ। ਤੇ ਭੁੱਲਰ ਜਿਹੜਾ ਕਵੇ ਵੀ ਨਾ ਕਿਸੇ ਨੂੰ, ਉਹਦੇ ਕੋਲ ਖੁਦ ਪੋਲੀਟੀਕਲ ਪਾਰਟੀਆਂ ਉਹਦੇ ਲਈ ਸਵਾਗਤ ਲਈ ਫੁੱਲਾਂ ਨਾਲ ਉਹਨੂੰ ਕਹਿਣ ਜੀ ਵਾਹ ਤੂੰ ਬਹੁਤ ਵੱਡਾ, ਤੂੰ ਬਹੁਤ ਵੱਡਾ ਕੰਮ।
ਯਾਨੀ ਕਿ ਜੇਲ੍ਹ ਸ਼ਿਫਟਿੰਗ ਨਹੀਂ, ਸਿਰਫ ਸਿਆਸਤ ਸਿਆਸਤ ਕਰ ਰਹੀਆਂ ਨੇ ਸਾਡੀ ਸਿਆਸੀ ਪਾਰਟੀਆਂ।
ਦੇਖੋ, ਮੈਂ ਫਿਰ ਕਹਿਣਾ, ਮੈਂ ਪਹਿਲਾਂ ਕਪਿਲ ਸਿੱਬਲ ਪੇਸ਼ ਹੋਇਆ, ਉਹਨੂੰ ਸੈਂਟਰ ਦਾ ਮਿਨਿਸਟਰ ਬਣਾ ਦਿੱਤਾ ਗਿਆ ਇਹਦੇ ਲਈ ਵਕੀਲ।
ਬਿਲਕੁਲ।
ਫਿਰ ਕੇ ਐਸ ਤੁਲਸੀ ਪੇਸ਼ ਹੋਇਆ, ਉਹਨੂੰ ਰਾਜ ਸਭਾ ਦੀ ਟਿਕਟ ਦੇ ਦਿੱਤੀ ਗਈ। ਫਿਰ ਉਸ ਤੋਂ ਬਾਅਦ ਸ਼ੀਲਾ ਡਿਸਟ੍ਰਿਕਟ ਨੇ ਉਹਨੂੰ ਇੱਕ ਦਿਮਾਗੀ ਨੁਕਸ ਕਰਕੇ ਝੂਠਾ ਕਰਾਰ ਦੇ ਕੇ ਹਸਪਤਾਲ ਦੇ ਵਿੱਚ ਕਰ ਦਿੱਤਾ, ਵੋਟਾਂ ਲੈਣ ਦੀ, ਸਿੱਖ ਵੋਟਾਂ ਲੈਣ ਦੀ ਖਾਤਰ। ਫਿਰ ਕੇਜਰੀਵਾਲ ਆਇਆ, ਫਿਰ ਫਾਂਸੀ ਦਾ ਫੈਸਲਾ ਹੋਇਆ, ਉਹਨੇ ਰਾਸ਼ਟਰਪਤੀ ਨੂੰ ਫਾਂਸੀ ਦੀ ਚਿੱਠੀ ਲਿਖੀ। ਹੁਣ ਲੱਗਦਾ ਪੰਜਾਬ ਦੇ ਵਿੱਚ ਇਲੈਕਸ਼ਨ ਹੈ ਤੇ ਜਿਹੜਾ ਕੇਜਰੀਵਾਲ ਇਹ ਚਾਹੁੰਦਾ ਮੈਂ ਪੰਜਾਬ ਦੇ ਵਿੱਚ ਆਪਣੇ ਪੈਰ ਫਸਾਵਾਂ, ਉਹ ਉਹਨੂੰ ਇਹ ਨਹੀਂ ਕਿ ਪੰਜਾਬ ਦੇ ਹਾਲਾਤ ਕਿਹੜੇ ਪਾਸੇ ਜਾਣਗੇ। ਸਾਡਾ ਪੰਜਾਬ ਇੱਕ ਸੈਕੂਲਰ, ਸਾਡਾ ਹਿੰਦੁਸਤਾਨ ਸੈਕੂਲਰ ਸਟੇਟ ਹੈ, ਉਹਨੂੰ ਇਸ ਚੀਜ਼ ਦਾ ਧਿਆਨ ਨਹੀਂ। ਉਹਨੂੰ ਇਹ ਵੀ ਮੈਂ ਪੰਜਾਬ ਦੇ ਵਿੱਚ ਕਿਸੇ ਤਰੀਕੇ ਨਾਲ ਸੱਤਾ ਹਾਸਲ ਕਰ ਲਵਾਂ। ਕੇਜਰੀਵਾਲ ਨੂੰ ਇਹ ਪਤਾ ਨਹੀਂ ਹੈ ਕਿ ਪੰਜਾਬ ਦੇ ਲੋਕ ਸੈਕੂਲਰ ਵੀ ਨੇ, ਚੰਦ ਲੋਕ ਨੇ ਰੌਲਾ ਪਾਉਣ ਵਾਲੇ, ਸਾਰੇ ਨਹੀਂ ਹੈ। ਪੰਜਾਬ ਦੇ ਲੋਕ ਅਮਨ ਸ਼ਾਂਤੀ ਚਾਹੁੰਦੇ ਨੇ। ਅਸੀਂ ਬੜੀ ਮੁਸ਼ਕਲ ਨਾਲ ਅਮਨ ਸ਼ਾਂਤੀ ਜਿਹੜਾ ਪੰਜਾਬ ਦੇ ਵਿੱਚ ਲਿਆਂਦਾ। ਮੇਰੇ ਕਹਿਣ ਦਾ ਮਤਲਬ ਇਹ ਸਾਰੀ ਇੱਕ ਸਿਆਸਤ ਹੈ, ਇਹ ਸਾਰੀ ਗੇਮ ਹੈ। ਇਹਦੇ ਵਿੱਚ ਚਿਹਰੇ ਨਕਾਬ ਹੋ ਗਏ ਕੇਜਰੀਵਾਲ ਵਰਗੇ ਲੋਕਾਂ ਦੇ, ਕਪਿਲ ਸਿੱਬਲ ਵਰਗੇ ਲੋਕਾਂ ਦੇ, ਹੋਰ ਵੀ ਜਿਹੜੇ ਪੰਜਾਬ ਦੇ ਅਕਾਲੀ ਦਲ ਦੇ ਕੇ ਲੀਡਰ ਹੋਣਗੇ, ਸਭ ਦੇ ਚਿਹਰੇ ਸਾਹਮਣੇ ਆ ਗਏ ਵੀ ਆਪਾਂ ਕਿੱਥੇ ਖੜੇ।